ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਛੋਟੀ ਜਿਹੀ ਬੇਨਤੀ ਹੈ, ਦੋ ਚਾਰ ਗੱਲਾਂ ਕਰਨੀਆਂ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਕਾਰਨ ਕੀ ਆ ਕਿ ਆਪਣੇ ਕੋਲੇ ਕੱਲ੍ਹ ਦੀ ਲਾਸਟ ਡੇਟ ਬਚੀ ਆ, ਉਨੱਤੀ ਤਰੀਕ। ਜਿਵੇਂ ਅੱਗੇ ਹਰ ਵਾਰ ਦੀ ਤਰ੍ਹਾਂ ਡੇਟ ਐਕਸਟੈਂਡ ਹੋ ਜਾਂਦੀ ਸੀਗੀ, ਇਸ ਵਾਰ ਡੇਟ ਐਕਸਟੈਂਡ ਹੋਣ ਦੇ ਚਾਂਸ ਨਾ ਦੇ ਬਰਾਬਰ ਹੈ ਜੀ, ਬਿਲਕੁਲ ਨਹੀਂ ਹੋ ਹੋਣੀਗੀ। ਸੋ ਕਿਰਪਾ ਕਰਕੇ ਸਾਰੇ ਦੋਸਤਾਂ ਨੂੰ ਬੇਨਤੀ ਹੈ, ਜਿਹੜੇ ਫਾਰਮ ਭਰ ਰਹੇ ਆ ਜਾਂ ਇਸ ਸੋਚ ਤੇ ਟਿਕੇ ਹੋਏ ਆ ਵੀ ਡੇਟ ਐਕਸਟੈਂਡ ਹੋਊਗੀ, ਡੇਟ ਐਕਸਟੈਂਡ ਹੋਣੀ ਇਸ ਵਾਰ ਬਹੁਤ ਮੁਸ਼ਕਲ ਆ। ਸੋ ਦੋਸਤਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਜਿਹੜਾ ਜਾਤੀ ਸਰਟੀਫਿਕੇਟ ਅਸੀਂ ਅਪਲੋਡ ਕਰਦੇ ਸੀਗੇ, ਮੈਂਡੇਟਰੀ ਸੀਗਾ, ਉਹ ਹੁਣ ਮੈਂਡੇਟਰੀ ਨਹੀਂ ਹੈਗਾ। ਜੇਕਰ ਕਿਸੇ ਬੱਚੇ ਕੋਲੇ ਜਾਤੀ ਸਰਟੀਫਿਕੇਟ ਨਹੀਂ ਹੈਗਾ ਤਾਂ ਉਹ ਵਿਦਆਊਟ ਜਾਤੀ ਸਰਟੀਫਿਕੇਟ ਵੀ ਫਾਰਮ ਨੂੰ ਸਬਮਿਟ ਕਰ ਸਕਦਾ ਜੀ। ਤੀਸਰਾ, ਜਿਹੜਾ ਆਪਣਾ ਫਾਰਮ ਅਪਲੋਡ ਹੁੰਦੇ ਸੀਗੇ, ਆਪਾਂ ਸਰਟੀਫਿਕੇਟ ਸਕੂਲ ਚੋਂ ਹੈੱਡ ਟੀਚਰ ਦੇ ਸਾਈਨ ਵਗੈਰਾ ਕਰਵਾ ਕੇ ਉਹ ਫਾਰਮ ਭਰ ਕੇ ਅਪਲੋਡ ਕਰਦੇ ਸੀਗੇ, ਉਹ ਫਾਰਮ ਵੀ ਇਸ ਵਾਰ ਕਿਸੇ ਨੂੰ ਅਪਲੋਡ ਕਰਨ ਦੀ ਜ਼ਰੂਰਤ ਨਹੀਂ ਹੈ। ਸੋ ਬੇਨਤੀ ਆ ਵੀ ਕੱਲ੍ਹ ਦੀ ਲਾਸਟ ਡੇਟ ਬਚੀ ਆ, ਤਾਂ ਜਿੰਨੇ ਦੋਸਤਾਂ ਨੇ ਆਪਣੇ ਫਾਰਮ ਭਰਨੇ ਆ ਨਵੋਦਿਆ ਦੇ, ਉਹ ਵੱਧ ਤੋਂ ਵੱਧ ਅੱਜ ਰਾਤ ਨੂੰ ਤੇ ਕੱਲ੍ਹ ਦੋ ਵਜੇ ਤੱਕ ਭਰ ਦੇਣ। ਫਿਰ ਉਸ ਤੋਂ ਬਾਅਦ ਸਾਈਟ ਬਿਜ਼ੀ ਰਹਿਣ ਲੱਗ ਜਾਣੀ ਹੈ ਤੇ ਸਾਈਟ ਚੱਲਣੀ ਨਹੀਂ ਗੀ, ਕਿਉਂਕਿ ਲਾਸਟ ਡੇਟ ਦਾ ਕਰਕੇ ਇੱਕਦਮ ਸਾਰੇ ਫਾਰਮ ਭਰਨ ਲੱਗ ਜਾਂਦੇ ਆ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਜਿਹਨੇ ਜਿਹਨੇ ਫਾਰਮ ਭਰਨੇ ਆ ਹਾਂ, ਤਾਂ ਉਹ ਜਲਦੀ ਤੋਂ ਜਲਦੀ ਆਪਣੇ ਫਾਰਮ ਭਰ ਕੇ ਸਬਮਿਟ ਕਰ ਦੇਣ। Thank you, ਸ਼ੁਕਰੀਆ ਦੋਸਤੋ, ਧੰਨਵਾਦ। ਜੇ ਕਿਸੇ ਨੂੰ ਕੋਈ ਪ੍ਰੋਬਲਮ, ਪਰੇਸ਼ਾਨੀ ਆ ਰਹੀ ਆ ਫਾਰਮ ਭਰਨ ਦੇ ਵਿੱਚ, ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ ਮੇਰੇ ਨੰਬਰ ਤੇ। Thank you.